ਖਰੜ ਨਗਰ ਕੌਂਸਲ ਦੇ ਬਾਹਰ ਖਰੜ ਸ਼ਹਿਰ ਵਾਸੀਆਂ ਵੱਲੋਂ ਇੱਕ ਧਰਨਾ ਦਿੱਤਾ ਜਾ ਰਿਹਾ ਹੈ। ਪੱਕਾ ਧਰਨਾ ਜਿਹੜਾ ਹੈਗਾ ਉਸ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਔਰ ਸਿੱਧੇ ਤੌਰ ਤੇ ਇਲਜ਼ਾਮ ਇਹ ਲਗਾਏ ਜਾ ਰਹੇ ਨੇ ਕਿ ਖਰੜ ਕੌਂਸਲ ਦੇ ਅਧਿਕਾਰੀ ਜਿਹੜੇ ਹੈਗੇ ਨੇ ਉਹਨਾਂ ਦੇ ਕੰਮਕਾਜ ਕਰਨ ਦਾ ਤਰੀਕਾ ਠੀਕ ਨਹੀਂ ਔਰ ਅ, ਵਿਅਕਤੀ ਨੂੰ ਆਪਣੇ ਐਨਓਸੀ ਔਰ ਆਪਣਾ ਨਕਸ਼ਾ ਪਾਸ ਕਰਾਉਣ ਦੇ ਲਈ ਬਹੁਤ ਸਾਰੇ ਦਿਨ ਜਿਹੜੇ ਹੈਗੇ ਨੇ ਇੱਥੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ। ਇਸ ਨੂੰ ਲੈ ਕੇ ਸ਼ਹਿਰ ਵਾਸੀਆਂ ਵੱਲੋਂ ਸੁਧੀਰ ਗੁਲੇਰੀਆ ਦੀ ਅਗਵਾਈ ਦੇ ਵਿੱਚ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਹੈ ਔਰ ਲਗਾਤਾਰ ਜਿਹੜੀ ਕਿ ਨਗਰ ਕੌਂਸਲ ਅਕਸਰ ਅ, ਸੁਰਖੀਆਂ ਦੇ ਵਿੱਚ ਰਹਿੰਦੀ ਹੈ ਖਰੜ ਔਰ ਸਭ ਤੋਂ ਵੱਧ ਆਮਦਨੀ ਵਾਲੀ ਪੰਜਾਬ ਦੀ ਨਗਰ ਕੌਂਸਲ ਹੈ। ਤਾਂ ਸੁਧੀਰ ਗੁਲੇਰੀਆ ਸਰ ਨਾਲ। ਗੁਲੇਰੀਆ ਸਾਹਿਬ, ਬੜੀ ਠੰਡ ਆ ਔਰ ਤੁਸੀਂ ਭੁੱਖ ਹੜਤਾਲ ਤੇ ਨਗਰ ਕੌਂਸਲ ਦੇ ਬਾਹਰ ਬੈਠ ਗਏ ਹੋ ਜੀ।
ਹਾਂਜੀ, ਇਸ ਤਰ੍ਹਾਂ ਕਿ ਛੇ ਵਾਰ ਮੈਂ ਪਹਿਲਾਂ ਵੀ ਭੁੱਖ ਹੜਤਾਲ ਤੇ ਬੈਠਿਆ ਜੀ, ਤੇ ਲਾਸਟ ਵਾਰ ਮੈਂ ਦੋ ਹਜ਼ਾਰ ਅਠਾਰਾਂ 'ਚ ਭੁੱਖ ਹੜਤਾਲ ਕੀਤੀ ਸੀਗੀ, ਤੇ ਉਸ ਤੋਂ ਬਾਅਦ ਮੈਂ ਨਗਰ ਕੌਂਸਲ ਦੇ ਨਾ ਮਤਲਬ ਕੰਮਕਾਜ 'ਚ ਇੰਟਰਫੇਅਰ ਬੰਦ ਕਰਤਾ ਸੀ ਵੀ ਚਲੋ ਆਪਣੇ ਆਪ ਕਰ ਰਹੇ ਹਾਂ, ਠੀਕ ਕਰ ਰਹੇ ਹਾਂ। ਲੇਕਿਨ ਹੁਣ ਹਾਲਾਤ ਇਦਾਂ ਦੇ ਹੋ ਗਏ ਆ ਕਿ ਜਿਹੜਾ ਵੀ ਬੰਦਾ ਇੱਥੇ ਦਫ਼ਤਰ ਤੋਂ ਬਾਹਰ ਨਿਕਲਦਾ ਹੈ, ਉਹ ਮਤਲਬ ਅਫਸਰਾਂ ਨੂੰ ਗਾਲਾਂ ਕੱਢ ਕੇ ਨਿਕਲਦਾ ਹੈ। ਕਿਸੇ ਦਾ ਨਕਸ਼ਾ ਡੇਢ ਸਾਲ ਤੋਂ ਫਸਿਆ, ਐਨਓਸੀ ਛੇ ਛੇ ਮਹੀਨੇ ਤੇ ਫਸੀ ਹੈ, ਨਾ ਤਾਂ ਐਨਓਸੀ ਮਿਲ ਰਹੀ ਹੈ, ਨਾ ਨਕਸ਼ੇ ਮਿਲ ਰਹੇ ਹੈ, ਤੇ ਫੀਸਾਂ ਇੰਨੀਆਂ ਵਧਾਤੀਆਂ, ਲੋਕ ਦੁਖੀ ਹੋਏ ਪਏ ਆ। ਤੇ ਅ, ਮੈਂ ਪਰਸਨਲੀ ਵੀ ਲਾਂਦੇ ਮਤਲਬ ਸੱਤ ਅੱਠ ਦਿਨ ਲਾਂਦੇ ਲਗਾਤਾਰ ਕਮੇਟੀ ਦਫ਼ਤਰ ਦਾ ਲਗਾਤਾਰ ਆ ਕੇ ਦੇਖਿਆ, ਈਓ ਸਾਹਿਬ ਨੂੰ ਮਿਲਿਆ ਵੀ ਮੈਂ ਮੈਂ ਉਹਨਾਂ ਨੂੰ ਕਿਹਾ ਵੀ ਲੋਕਾਂ ਨੂੰ ਦੁਖੀ ਨਾ ਕਰੋ, ਤੁਸੀਂ ਜਿਹੜੀਆਂ ਤੁਹਾਡੀਆਂ ਫੀਸਾਂ ਬਣਦੀਆਂ ਤੁਸੀਂ ਫੀਸਾਂ ਲਓ, ਸਰਕਾਰੀ ਫੀਸਾਂ ਲਓ ਤੇ ਇਹਨਾਂ ਦਾ ਪ੍ਰੋਪਰ ਕੰਮ ਕਰਕੇ ਟਾਈਮ ਸਿਰ ਦਿਓ।
ਕਾ- ਕਾਰਨ ਕੀ ਹੈ ਜੀ?
ਕਾਰਨ ਇਹ ਹੈ ਕਿ ਇਹ ਰਿਸ਼ਵਤ ਭਾਲਦੇ ਆ ਜੀ। ਇਹ ਕਹਿੰਦੇ ਆ ਵੀ ਆਪਾਂ ਜਿੰਨਾ ਕੰਮ ਅੜਾਵਾਂਗੇ ਤਾਂ ਸਾਨੂੰ ਰਿਸ਼ਵਤ ਆਏਗੀ। ਜਦ ਤੱਕ ਅਸੀਂ ਕੰਮ ਮਤਲਬ ਜੇ ਪ੍ਰੋਪਰ ਕੰਮ ਕਰਨ ਲੱਗੇ।
ਪਰ ਸਰਕਾਰ ਵੱਲੋਂ ਤਾਂ ਟੋਲ ਫ੍ਰੀ ਨੰਬਰ ਦਿੱਤੇ ਗਏ ਨੇ, ਜੇ ਤੁਹਾਡੇ ਤੋਂ ਕੋਈ ਰਿਸ਼ਵਤ ਮੰਗ ਰਿਹਾ ਉਹ ਟੋਲ ਫ੍ਰੀ ਤੇ ਤੁਸੀਂ ਸ਼ਿਕਾਇਤ ਦਰਜ ਕਰਵਾਓ।
ਉਹ ਸਰ, ਈਓ ਨੇ ਮੈਨੂੰ ਆਪ ਕਿਹਾ, ਈਓ ਨੇ ਈਓ ਕਹਿੰਦਾ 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 ਮੈਨੂੰ ਇਹ ਕਹਿ ਰੱਖਿਆ ਕਿ ਲਾਂਦੇ ਜੇਕਰ ਜਿਹੜੀ ਫਾਈਲ ਤੂੰ ਲਾਂਦੇ ਦੋ ਦਿਨਾਂ 'ਚ ਜਾਂ ਤਿੰਨ ਦਿਨਾਂ 'ਚ ਕੱਢੀ, ਉਹਦਾ ਚਾਲੀ ਪਰਸੈਂਟ ਸਾਨੂੰ ਪਹੁੰਚਾ ਦੀ ਉੱਪਰ। ਜਦ ਤੱਕ ਚਾਲੀ ਪਰਸੈਂਟ ਮੈਨੂੰ ਤੂੰ ਅ, ਦ- ਨਹੀਂ ਦਿੱਤਾ ਤਾਂ ਫਾਈਲ ਲਟਕਾ ਦੇ ਉਹਦੀ। ਹੋਰ ਇਸ ਤੋਂ ਉਪਰੰਤ ਕਿਆ ਕਹੀਏ ਦੱਸੋ? ਈਓ ਜ਼ਬਾਨੀ ਗਿਆ, ਮੈਂ ਪਰਸਨਲੀ ਗਿਆ ਸੀ ਉਹਦੇ ਕੋਲ, ਮੈਨੂੰ ਉਹਨੇ ਪਰਸਨਲੀ ਕਿਹਾ, ਸਾਹਮਣੇ ਕਹਿਤਾ।
ਇਹ ਹੁਣ ਤੁਹਾਨੂੰ ਜ਼ੁਬਾਨੀ ਕਿਹਾ?
ਉਹ ਕਹਿੰਦਾ ਵੀ ਮੈਨੂੰ ਕਿਹਾ ਵੀ ਜਿਹੜੀ ਫਾਈਲ ਤੂੰ ਹਫ਼ਤੇ ਦੇ ਅੰਦਰ ਅੰਦਰ ਕੱਢਤੀ, ਉਹਦਾ ਚ- ਅਸੀਂ ਚਾਲੀ ਪਰਸੈਂਟ ਸਾਨੂੰ ਉਹ ਪਹੁੰਚਾ ਦੀ ਸਾਡੇ ਕੋਲ।
ਤੁਸੀਂ ਈਓ ਸਾਹਿਬ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਕਿਸ ਨੇ ਅ, ਵੱਲੋਂ ਇਹ ਤੁਹਾਨੂੰ ਹੁਕਮ ਅ, ਤਾਕੀਦ ਕੀਤੇ ਗਏ ਨੇ?
ਉਹ ਕਹਿੰਦਾ ਮੇਰੀ ਡਾਇਰੈਕਟਰ ਨਾਲ ਗੱਲ ਸਿੱਧੀ ਹੈ। ਹਾਂ, ਉਹ ਥੱਲੇ ਤਾਂ ਗੱਲ ਹੀ ਨਹੀਂ ਕਰਦਾ, ਨਾ ਤਾਂ ਕਿਸੇ ਡਿਪਟੀ ਡਾਇਰੈਕਟਰ ਨਾਲ ਗੱਲ ਕਰੇ ਨਾ ਕਿਸੇ। ਉਹ ਕਹਿੰਦਾ ਮੇਰੀ ਡਾਇਰੈਕਟਰ ਨਾਲ ਸਿੱਧੀ ਗੱਲ ਹੈ ਲੋਕਲ ਬੋਡੀ 'ਚ।
ਤੁਸੀਂ ਸ਼ਹਿਰ ਵਾਸੀ ਹੋ, ਪ੍ਰਾਪਰਟੀ ਦਾ ਵੀ ਕੰਮ ਕਰਦੇ ਹੋ, ਕਿੰਨੀ ਕੁ ਸਮੱਸਿਆ ਇਸ ਵੇਲੇ ਖਰੜ ਵਾਸੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ?
ਬਾਈ ਜੀ, ਤੁਹਾਡਾ ਪੀਟੀਸੀ ਵਾਲਿਆਂ ਦਾ ਬਹੁਤ ਧੰਨਵਾਦ। ਤੁਸੀਂ ਪਹਿਲਾਂ ਵੀ ਬਹੁਤ ਮੁੱਦੇ ਚੁੱਕੇ ਆ ਖਰੜ ਦੇ, ਜਿੰਨੀਆਂ ਵੀ, ਚਾਹੇ ਉਹ ਕਰਪਸ਼ਨ ਦੇ ਆ, ਕੋਈ ਵੀ ਹੈ, ਬਹੁਤ ਧੰਨਵਾਦ ਕਰਦੇ ਆ। ਪੀਟੀਸੀ ਚੈਨਲ ਮੇਰੇ ਖਿਆਲ 'ਚ ਰਹਿ ਗਿਆ ਜਿਹੜਾ ਇਹੋ ਜਿਹੇ ਕੰਮ ਮੁੱਦੇ ਜਿਹੜਾ ਚੁੱਕਦਾ। ਤੁਸੀਂ ਬਾਈ ਜੀ ਪੰਦਰਾਂ ਮਹੀਨੇ ਹੋ ਗਏ, ਪੰਦਰਾਂ ਮਹੀਨੇ ਤੋਂ ਸਾਡਾ ਜਿਹੜਾ ਖਰੜ ਸ਼ਹਿਰ ਹੈ ਪੰਜਾਬ ਦੇ ਵਿੱਚ ਤਾਂ ਟੌਪ ਤੇ ਹੈ, ਠੀਕ ਹੈ, ਪਰ ਖਰੜ ਸ਼ਹਿਰ ਦਾ ਘੱਟੋ ਘੱਟ ਪੰਜਾਹ ਹਜ਼ਾਰ ਤੋਂ ਇੱਕ ਲੱਖ ਬੰਦਾ ਪਰੇਸ਼ਾਨ ਹੈ ਐਨਓਸੀਆਂ ਦੇ ਚੱਕਰ 'ਚ। ਹੁਣ ਇੱਕ ਬੰਦੇ ਦਾ ਆਪਣਾ ਮਕਾਨ ਹੈ ਜੀ, ਉਹਨੇ ਬਿਜਲੀ ਦਾ ਬਿੱਲ ਵੀ ਪੇ ਕਰਿਆ ਹੋਇਆ, ਪਾਣੀ ਦੀ ਜਿਹੜਾ ਬਿਜਲੀ ਉਹ ਵੀ, ਪਾਣੀ ਦੀ ਜਿਹੜਾ ਬਿੱਲ ਉਹ ਵੀ ਪੇ ਕਰਿਆ ਹੋਇਆ, ਸੀਵਰੇਜ ਦਾ ਵੀ ਬਿੱਲ ਪੇ ਕਰਿਆ ਹੋਇਆ। ਅਗਰ ਐਨਓਸੀ ਲੈਣੀ ਹੈ, ਮੇਰੇ ਖਿਆਲ 'ਚ ਅੱਧੇ ਮਿੰਟ ਦਾ ਕੰਮ ਹੈ। ਇਹਨਾਂ ਦਾ ਕੰਮ ਸਿਰਫ ਚੈੱਕ ਕਰਨਾ ਹੈ ਵੀ ਇਹਨਾਂ ਦਾ ਕੋਈ ਬਕਾਇਆ ਤਾਂ ਨਹੀਂ ਖੜਾ ਹੈਗਾ।
ਇੱਕ ਮਹੀਨੇ ਤੋਂ ਲੈ ਕੇ ਅੱਠ ਅੱਠ ਮਹੀਨੇ ਤੱਕ ਐਨਓਸੀ ਆਪਣੇ ਮਕਾਨ, ਅਗਰ ਬੰਦੇ ਨੇ ਮਕਾਨ ਵੇਚਣਾ, ਸਪੋਜ਼ ਕਰ ਲਓ ਬੰਦੇ ਨੇ ਆਪਣਾ ਫਲੈਟ ਵੇਚ ਕੇ ਆਪਣਾ ਬੇਟੀ ਨੂੰ, ਆਪਣੇ ਬੱਚੇ ਨੂੰ ਬਾਹਰ ਭੇਜਣਾ, ਆਪਣਾ ਬੱਚਾ ਬੱਚਾ ਬਾਹਰ ਭੇਜਣਾ, ਮਕਾਨ ਵੇਚ ਕੇ ਉਹਨੇ ਆਪਣਾ ਬੇਟੇ ਨੂੰ ਬਾਹਰ ਭੇਜਣਾ, ਸੋ ਉਹ ਅੱਠ ਅੱਠ ਨੌ ਨੌ ਮਹੀਨੇ ਇੱਥੇ।
ਪਰ ਵਿਜੀਲੈਂਸ ਵੀ ਤਾਂ ਨਾਲ ਨਾਲ ਜਾਂਚ ਕਰ ਰਹੀ ਹੈ ਨਾ?
ਵਿਜੀਲੈਂਸ ਦਾ ਹਾਲੇ ਤੱਕ ਕੋਈ ਰਿਜ਼ਲਟ ਨਹੀਂ ਨਿਕਲਿਆ। ਜਿੰਨਾ ਵੀ ਵਿਜੀਲੈਂਸ ਤੁਸੀਂ ਖਬਰਾਂ ਲਾਈਆਂ, ਵਿਜੀਲੈਂਸ ਦਾ ਹਾਲੇ ਕੋਈ ਵੀ ਜਿਹੜਾ ਸਿੱਟਾ ਸਾਹਮਣੇ ਨਹੀਂ ਆਇਆ ਹੈਗਾ। ਕਿਸੇ ਵੀ ਤਰ੍ਹਾਂ ਦਾ ਜਿਹੜਾ ਸਿੱਟਾ ਉਹ ਸਾਹਮਣੇ ਨਹੀਂ ਆਇਆ ਹੈਗਾ। ਨਕਸ਼ੇ ਆ ਜਿਹੜੇ, ਨਕਸ਼ੇ ਪਤਾ ਨਹੀਂ ਜਿਹੜੇ ਬੜੇ ਬਿਲਡਰ ਆ, ਸਾਨੂੰ ਪਤਾ ਲੱਗਿਆ ਮੈਡਮ ਜਿਹੜੀ ਨਗਰ ਕੌਂਸਲ ਦੀ ਪ੍ਰਧਾਨ ਹੈ, ਉਹਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਲਿਖ ਕੇ ਭੇਜਿਆ ਵੀ ਮੈਨੂੰ ਉਹਦੀ ਜਿਹੜੀ ਆ ਜਿੰਨੇ ਵੀ ਨਕਸ਼ੇ ਪਾਸ ਹੋਏ, ਐਨਓਸੀਆਂ ਜਾਰੀ ਹੋਈਆਂ, ਵੀ ਉਹਦਾ ਮੈਨੂੰ ਵੇਰਵਾ ਦਿੱਤਾ ਜਾਵੇ। ਨਗਰ ਕੌਂਸਲ ਦੀ ਪ੍ਰਧਾਨਗੀ ਨੇ ਤਾਂ ਤਾਂ ਇਹ ਭਗਵੰਤ ਮਾਨ ਨੂੰ ਭੇਜਿਆ ਜੇ ਦਾਲ ਵਿੱਚ ਕੁਝ ਕਾਲਾ ਜੀ।
ਜੀ
ਹਾਂਜੀ, ਪੰਜਾਬ ਜਿਹੜਾ ਸਾਡਾ ਖਰੜ ਆ ਜੀ, ਪੰਦਰਾਂ ਪੰਦਰਾਂ ਮਹੀਨੇ ਹੋ ਗਏ, ਪੰਦਰਾਂ ਮਹੀਨੇ ਦੇ ਵਿੱਚ ਦਸ ਈਓ ਬਦਲ ਗਏ ਜੀ। ਤੁਸੀਂ ਲਾ ਲਓ ਪੰਦਰਾਂ ਦਿਨ, ਜਿਹੜੇ ਪੰਦਰਾਂ ਦਿਨ ਦੇ ਵਿੱਚ ਆਈਡੀ ਨਹੀਂ ਬਣਦੀ ਹੈਗੀ, ਠੀਕ ਹੈ, ਪੰਦਰਾਂ ਛੁੱਟੀਆਂ ਆ ਜਾਂਦੀਆਂ ਵਿੱਚ, ਤੇ ਵਿੱਚ ਵਿੱਚੇ ਫਿਰ ਕਹਿੰਦੇ ਆ ਕੋਈ ਡਾਇਰੈਕਟਰ ਕੋਲ ਗਿਆ ਹੋਇਆ ਈਓ, ਕਦੀ ਕਹਿੰਦੇ ਆ ਹਾਈ ਕੋਰਟ ਗਿਆ ਹੋਇਆ, ਕਦੀ ਕਦੀ ਕਹਿੰਦੇ ਆ ਹੈੱਡ ਆਫਿਸ ਗਿਆ ਹੋਇਆ। ਜਿਹੜੇ ਨਿਚਲੇ ਥੱਲੇ ਵਾਲੇ ਫੋਰ ਕਲਾਸ ਵਾਲੇ ਬੰਦੇ ਆ, ਸਾਰੇ ਵਧੀਆ ਬੰਦੇ ਆ। ਜਿਹੜੀ ਉੱਪਰਲੀ ਅਫਸਰਸ਼ਾਹੀ ਆ, ਡੀਐਮ ਤੋਂ ਸ਼ੁਰੂ ਹੋ ਜਾਂਦਾ ਈਓ ਤੱਕ, ਕੋਈ ਵੀ ਕਿਸੇ ਦਾ ਫੋਨ ਨਹੀਂ ਚੱਕਦਾ, ਨਾ ਕਿਸੇ ਨਾਲ ਗੱਲਬਾਤ ਕਰਕੇ ਰਾਜੀ ਆ।
ਤਾਂ ਲੰਬੇ ਸਮੇਂ ਤੋਂ ਸਾਡੀ ਕੋਸ਼ਿਸ਼ ਰਹੀ ਕਿ ਜਿਹੜੇ ਲੋਕਾਂ ਦੇ ਨਾਲ ਜੁੜੇ ਮੁੱਦੇ ਆ ਉਹਨਾਂ ਨੂੰ ਦਿਖਾਇਆ ਜਾਵੇ, ਔਰ ਖਰੜ ਨਗਰ ਕੌਂਸਲ ਹਰ ਵੇਲੇ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਆਪਣੇ ਅਫਸਰਾਂ ਦੇ ਕਰਕੇ, ਔਰ ਹੁਣ ਰਿਸ਼ਵਤਖੋਰੀ ਦੇ ਚੱਲਦੇ ਜਿਹੜੀ ਕਿ ਸੁਰਖੀਆਂ ਦੇ ਵਿੱਚ, ਔਰ ਸਿੱਧੇ ਤੌਰ ਤੇ ਸ਼ਹਿਰ ਵਾਸੀ ਇਲਜ਼ਾਮ ਲਗਾ ਰਹੇ ਨੇ ਕਿ ਈਓ ਇੱਕ ਫਾਈਲ ਪਾਸ ਕਰਨ ਦੇ ਲਈ, ਨਕਸ਼ਾ ਪਾਸ ਕਰਨ ਦੇ ਲਈ ਔਰ ਐਨਓਸੀ ਜਾਰੀ ਕਰਨ ਦੇ ਲਈ ਪੈਸੇ ਮੰਗਦੇ ਨੇ, ਔਰ ਸਿੱਧੇ ਤੌਰ ਤੇ ਕਹਿੰਦੇ ਨੇ ਕਿ ਉਹਨਾਂ ਨੂੰ ਉੱਪਰੋਂ ਹੁਕਮ ਆਇਆ ਕਿ ਜਿਹੜੀ ਦੋ ਤਿੰਨ ਦਿਨ ਦੇ ਵਿੱਚ ਫਾਈਲ ਤੁਸੀਂ ਜਾਰੀ ਕਰਨੀ, ਉਹਦਾ ਚਾਲੀ ਪਰਸੈਂਟ ਜਿਹੜਾ ਹੈਗਾ ਪੈਸਾ ਉੱਪਰ ਪਹੁੰਚਾਓ। ਤਾਂ ਇਸੇ ਦੇ ਖਿਲਾਫ ਜਿਹੜਾ ਹੈਗਾ ਮੋਰਚਾ ਖੋਲ੍ਹ ਦਿੱਤਾ ਗਿਆ ਸੁਧੀਰ ਗੁਲੇਰੀਆ ਵੱਲੋਂ, ਔਰ ਇਹ ਇਹ ਮੰਗ ਕੀਤੀ ਜਾ ਰਹੀ ਹੈ ਕਿ ਜਾਂਚ ਹੋਵੇ ਔਰ ਜਿਹੜੇ ਅਫਸਰ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ, ਔਰ ਜਿਹੜਾ ਸਰਕਾਰ ਲਗਾਤਾਰ ਕਹਿ ਰਹੀ ਕਿ ਭ੍ਰਿਸ਼ਟਾਚਾਰ ਮੁਕਤ ਸਰਕਾਰ ਹੋਣ ਦਾ ਦਾਅਵਾ ਕੀਤਾ ਜਾ ਰਿਹਾ, ਉਸ ਤੇ ਵੀ ਇੱਕ ਵੱਡੇ ਸਵਾਲ ਸ਼ਹਿਰ ਵਾਸੀਆਂ ਨੇ ਚੁੱਕੇ ਨੇ। ਕੈਮਰਾਮੈਨ ਜਗਜੀਤ ਦੇ ਨਾਲ ਰਮਨਦੀਪ, PTC News, ਖਰੜ।